ਭਿੰਡੀ ਸੈਦਾਂ ਦੀ ਘਟਨਾ ਨੇ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਵਾਰ ਫਿਰ ਵੱਡੀ ਉਥਲ-ਪੁਥਲ ਮਚਾ ਦਿੱਤੀ ਹੈ। ਰਾਜਾ ਸਾਂਸੀ ਦੇ ਭਿੰਡੀ ਸੈਦਾਂ ਇਲਾਕੇ ਦੇ ਸਰਪੰਚ ਸੁਰਜੀਤ ਸਿੰਘ ਤੇ ਹਮਲੇ ਅਤੇ ਉਸ ਤੋਂ ਬਾਅਦ ਉਸ ਦੇ ਪਰਿਵਾਰ, ਮੌਜੂਦਾ ਵਿਧਾਇਕ ਅਤੇ ਉਸ ਦੇ ਪੁੱਤਰ ਵਿਰੁੱਧ ਦਰਜ ਕੀਤੀ ਗਈ ਝੂਠੀ ਐਫ ਆਈ ਆਰ ਦੇ ਵਿਰੋਧ ਵਿੱਚ ਕਾਂਗਰਸ ਨੇ ਰਾਜਾ ਸਾਂਸੀ, ਮਜੀਠਾ, ਅਜਨਾਲਾ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣ ਦਾ ਮੁਕੰਮਲ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ। ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ, ਆਗੂ ਦਿਲਰਾਜ ਸਿੰਘ ਸਰਕਾਰੀਆ, ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਅਤੇ ਭਗਵੰਤਪਾਲ ਸਿੰਘ ਸੱਚਾ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਆਖਿਆ ਕਿ ਸਰਕਾਰ ਨੇ ਪ੍ਰਸ਼ਾਸਨ ਅਤੇ ਪੁਲਿਸ ਦੀ ਮਦਦ ਨਾਲ ਚੋਣਾਂ ਨੂੰ ਆਪਣੇ ਹੱਕ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਕਾਂਗਰਸ ਕਿਸੇ ਵੀ ਧੋਖਾਧੜੀ ਵਾਲੀ ਚੋਣ ਵਿੱਚ ਸਿਰ ਧੜ ਨਹੀਂ ਬਣੇਗੀ। ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਆਖਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਵੀ ਸੁਰਜੀਤ ਸਿੰਘ ਵਾਂਗ ਦੁੱਖ ਹੋਵੇ ਜਾਂ ਕਿਸੇ ਦੇ ਮਾਂ ਦਾ ਪੁੱਤਰ ਦੀ ਜ਼ਿੰਦਗੀ ਅਤੇ ਮੌਤ ਵਿਚਕਾਰ ਲਟਕਾਇਆ ਜਾਵੇ। ਇਸ ਬਾਰੇ ਚੋਣਾਂ ਦਾ ਬਾਈਕਾਟ ਕਰ ਰਹੇ ਹਨ। ਕਾਂਗਰਸ ਪਾਰਟੀ ਨੇ ਇਹ ਵੀ ਦੋਸ਼ ਲਗਾਇਆ ਕਿ ਭਿੰਡੀ ਸੈਦਾਂ ਦੇ ਮੌਜੂਦਾ ਸਰਪੰਚ ਨੂੰ ਪੁਲਿਸ ਅਤੇ ਚੋਣ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਕੁੱਟਿਆ ਗਿਆ ਅਤੇ ਫਿਰ ਉਹਨਾਂ ਦੇ ਘਰ ਤੇ ਹਮਲਾ ਵੀ ਕੀਤਾ ਗਿਆ। ਲੋਕ ਹਸਪਤਾਲ ਵਿੱਚ ਦਾਖਲ ਹਨ ਅਤੇ ਪੂਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਇਸ ਦੇ ਬਾਵਜੂਦ ਪੁਲਿਸ ਨੇ ਪੀੜਤਾਂ ਦੀ ਬਜਾਏ ਵਿਧਾਇਕ ਸੁੱਖ ਸਰਕਾਰੀਆ ਅਤੇ ਉਹਨਾਂ ਦੇ ਪੁੱਤਰ ਦਿਲਰਾਜ ਸਰਕਾਰੀਆ ਵਿਰੁੱਧ ਕੇਸ ਦਰਜ ਕੀਤਾ ਹੈ। ਆਗੂਆਂ ਦਾ ਕਹਿਣਾ ਹੈ ਕਿ ਇਹ ਘਟਨਾ ਸਾਬਤ ਕਰਦੀ ਹੈ ਕਿ ਸਰਕਾਰ ਸੱਤਾ ਦੀ ਦੁਰਵਰਤੋਂ ਕਰਕੇ ਵਿਰੋਧੀ ਧਿਰ ਨੂੰ ਦਬਾ ਰਹੀ ਹੈ।
ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਨੂੰ ਲੁੱਟਣ ਲਈ ਇੰਨੀ ਕੁ ਡੀਪ ਕਨਸਪੀਰੇਸੀ ਕੀਤੀ ਆ ਕਿ ਉਹਨਾਂ ਨੂੰ ਜਿੱਥੇ-ਜਿੱਥੇ ਲੱਗਦਾ ਸੀ ਕਿ ਸਾਡੇ ਕੈਂਡੀਡੇਟ ਕਮਜ਼ੋਰ ਨੇ, ਉੱਥੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਮੈਂ ਵਾਕਿਆ ਸਾਂਝਾ ਕਰੂੰਗਾ ਸਭ ਤੋਂ ਪਹਿਲਾਂ ਰਾਜਾ ਸਾਂਸੀ ਹਲਕੇ ਦੇ, ਜਿੱਥੇ ਸਾਡੇ ਐਸਡੀਐਮ ਸਾਹਿਬ ਦਾ ਆਫਿਸ ਆ, ਨਗਰ ਪੰਚਾਇਤ ਦਾ ਆਫਿਸ ਆ ਰਾਜਾ ਸਾਂਸੀ। ਚਾਰ ਤਰੀਕ ਨੂੰ ਨੋਮੀਨੇਸ਼ਨਸ ਦੇ ਡੇ ਤੇ ਲਾਸਟ ਦਿਨ, ਜਿੱਦਣ ਸਾਡੇ ਭਿੰਡੀ ਸੈਦਾਂ ਤੋਂ ਸਾਡੇ ਬਲਾਕ ਸੰਮਤੀ ਤੇ ਕੈਂਡੀਡੇਟ ਉੱਥੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਗਏ, ਸਭ ਤੋਂ ਪਹਿਲਾਂ ਉਹਨਾਂ ਦੇ ਨੋਮੀਨੇਸ਼ਨ ਪੇਪਰ ਇਹਨਾਂ ਨੇ ਪਾੜ ਦਿੱਤੇ। ਦੁਬਾਰਾ ਉਹਨਾਂ ਨੇ ਔਖੇ ਸੌਖੇ ਹੋ ਕੇ ਆਪਣੇ ਨੋਮੀਨੇਸ਼ਨਸ ਭਰੇ ਤੇ ਦੁਬਾਰਾ ਜਦੋਂ ਸਾਡਾ ਮੈਂਬਰ ਜ਼ਿਲ੍ਹਾ ਪਰਿਸ਼ਦ ਉਹਨਾਂ ਦੇ ਨਾਲ ਮੌਜੂਦਾ ਸਰਪੰਚ, ਸਭ ਤੋਂ ਵੱਡੀ ਪੰਚਾਇਤ ਆ ਭਿੰਡੀ ਸੈਦਾਂ ਰਾਜਾ ਸਾਂਸੀ ਹਲਕੇ ਦੀ, ਦੁਬਾਰਾ ਜਦੋਂ ਕਾਗਜ਼ ਦਾਖਲ ਕਰਾਉਣ ਗਏ ਤੇ ਉਹਨਾਂ ਦੇ ਉੱਥੇ ਪੁਲਿਸ ਦੀ ਹਾਜ਼ਰੀ ਵਿੱਚ ਉਹਨਾਂ ਦੀ ਸ਼ਹਿ ਦੇ ਉੱਤੇ ਉਹਨਾਂ ਦੇ ਸੱਟਾਂ ਲਾਈਆਂ, ਜਿਹਦੀ ਕਿ ਮੈਂ ਬਾਅਦ ਚ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਵੀਡੀਓ ਵੀ ਪਾਈ। ਉਸ ਤੋਂ ਬਾਅਦ ਵੀ ਸਰਕਾਰ ਦਾ ਦਿਲ ਨਹੀਂ ਭਰਿਆ, ਇਹਨਾਂ ਦੇ ਨੁਮਾਇੰਦਿਆਂ ਦਾ ਦਿਲ ਨਹੀਂ ਭਰਿਆ। ਅਗਲੇ ਦਿਨ ਪੰਜ ਤਰੀਕ ਨੂੰ ਕੱਲ ਸਵੇਰੇ ਉਹਨਾਂ ਦੇ ਡੇਰੇ ਤੇ ਪਿੰਡ ਭਿੰਡੀ ਸੈਦਾਂ ਸਾਰੇ ਉਹਨਾਂ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਉਹਨਾਂ ਦੇ ਘਰ ਤੇ ਹਮਲਾ ਕੀਤਾ ਔਰ ਉਹਨਾਂ ਦੇ ਪਰਿਵਾਰ ਦੇ ਸੱਟਾਂ ਲਾਈਆਂ। ਉੱਥੇ ਗਨ ਫਾਇਰ ਸ਼ਾਟ ਹੋਏ, ਉੱਥੇ ਪੁਲਿਸ ਵੀ ਉੱਥੇ ਮੌਕੇ ਤੇ ਮੌਜੂਦ ਸੀ, ਜਿਹਦਾ ਵੀਡੀਓ ਐਵੀਡੈਂਸ ਸਾਡੇ ਕੋਲ ਆ, ਮੈਂ ਤੁਹਾਨੂੰ ਇਸ ਤੋਂ ਬਾਅਦ ਭੇਜ ਦੂੰਗਾ। ਉਹਨਾਂ ਦੇ ਘਰ 'ਚ ਜਾ ਕੇ ਉਹਨਾਂ ਦੀ ਹਾਜ਼ਰੀ ਵਿੱਚ, ਪੁਲਿਸ ਦੀ ਹਾਜ਼ਰੀ ਵਿੱਚ ਉਹਨਾਂ ਦੇ ਸੱਟਾਂ ਲਾਈਆਂ।
ਔਰ ਕੱਲ੍ਹ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਚਾਰ ਮੰਤਰੀ ਸਾਹਿਬ ਜਦੋਂ ਉੱਥੇ ਗਏ, ਮੈਂ ਨਹੀਂ ਕਹਿੰਦਾ ਸੱਟਾਂ ਉਹਨਾਂ ਦੇ ਵੀ ਲੱਗੀਆਂ ਹੋਣਗੀਆਂ, ਕੋਈ ਸ਼ੱਕ ਨਹੀਂ, ਜਦੋਂ ਉੱਥੇ ਘਰ ਹੀ ਜਾ ਕੇ ਪੈ ਗਏ ਤੇ ਸਾਡੇ ਬੰਦਿਆਂ ਨੇ ਵੀ ਆਪਣੇ ਸੈਲਫ ਡਿਫੈਂਸ ਵਿੱਚ ਆਪਣਾ ਬਚਾਅ ਕਰਨਾ ਸੀਗਾ। ਔਰ ਇਹਨਾਂ ਦੇ ਮੰਤਰੀ ਸਾਹਿਬ ਇਹ ਕਹਿ ਰਹੇ ਆ ਕਿ ਸਾਡੇ ਬੰਦਿਆਂ ਨੂੰ ਇਹਨਾਂ ਨੇ ਘਰ ਚੋਂ ਲਿਆ ਕੇ ਉੱਥੇ ਸੱਟਾਂ ਲਾਈਆਂ ਔਰ ਦੇਖੋ ਜੀ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ ਕਿੰਨੀ ਗੁੰਡਾਗਰਦੀ ਕੀਤੀ। ਮੈਂ ਹੁਣ ਸਰਕਾਰ ਤੋਂ ਇੱਕ ਸਵਾਲ ਕਰਨਾ ਚਾਹੁੰਦਾ ਆ ਕਿ ਜਿਹੜਾ ਈਓ ਦਫ਼ਤਰ ਵਿੱਚ ਐਸਡੀਐਮ ਦੀ ਹਾਜ਼ਰੀ ਵਿੱਚ, ਉੱਥੇ ਪੰਜਾਬ ਪੁਲਿਸ ਦੀ ਹਾਜ਼ਰੀ ਵਿੱਚ ਸਾਡੇ ਕੈਂਡੀਡੇਟ ਦੇ ਸਿਰ 'ਚ ਸੱਟਾਂ ਲਾਈਆਂ ਇਹਨਾਂ ਨੇ, ਉਹ ਦੱਸੋ ਜੀ ਕਾਂਗਰਸ ਪਾਰਟੀ ਦੀ ਸ਼ਹਿ ਤੇ ਹੋਇਆ ਕਿ ਸਰਕਾਰ ਦੀ ਸ਼ਹਿ ਤੇ ਹੋਇਆ? ਦੂਸਰੀ ਮੇਰੀ ਬੇਨਤੀ ਕਿ ਜਿਹੜੇ ਐਸਐਚਓ ਭਿੰਡੀ ਸੈਦਾਂ ਨੇ ਸਾਡੇ ਮੌਕੇ ਤੇ ਉੱਥੇ ਅਫਸਰ ਉਹ ਹਾਜ਼ਰ ਸੀਗੇ, ਉਹਨਾਂ ਨੂੰ ਗੁਰੂ ਸਾਹਿਬ ਦੇ ਉੱਥੇ ਘਰ ਬੁਲਾ ਕੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹ ਉੱਥੇ ਗੁਰਦੁਆਰਾ ਸਾਹਿਬ ਖਲੋ ਕੇ ਇਹ ਗੱਲ ਕਹਿ ਦੇਣ ਕਿ ਇਹਨਾਂ ਬੰਦਿਆਂ ਦੇ ਘਰ ਤੇ ਇਹਨਾਂ ਨੇ ਹਮਲਾ ਨਹੀਂ ਕੀਤਾ ਤੇ ਸਾਨੂੰ ਜਿੱਥੇ ਵੀ ਤੁਸੀਂ ਦੋਸ਼ੀ ਰੱਖਣਾ ਹੋਊਗਾ ਰੱਖ ਦਿਓ। ਔਰ ਸਭ ਤੋਂ ਵੱਡੀ ਹਨੇਰਗਰਦੀ ਸਾਧ ਸੰਗਤ ਜੀ, ਮੈਂ ਪੰਜਾਬ ਦੀ ਆਵਾਮ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਸਰਕਾਰ ਨੇ ਇਹਨਾਂ ਚੋਣਾਂ ਨੂੰ ਲੁੱਟਣ ਦਾ ਜਿਹੜਾ ਫੈਸਲਾ ਕੀਤਾ ਸੀ, ਲੋਕਾਂ ਤੇ ਪਰਚੇ ਕਰਨੇ ਸ਼ੁਰੂ ਕਰ ਦਿੱਤੇ, ਸਾਡੇ ਬੰਦਿਆਂ ਦਾ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਔਰ ਅੱਜ ਇਹਨਾਂ ਨੇ ਸਵੇਰੇ ਮੈਨੂੰ ਔਰ ਸਾਡੇ ਰਾਜਾ ਸਾਂਸੀ ਹਲਕੇ ਦੇ ਐਮਐਲਏ ਸਰਕਾਰੀਆ ਸਾਹਿਬ ਨੂੰ ਵੀ ਉਸੇ ਪਰਚੇ ਵਿੱਚ ਜਿਹੜਾ ਝਗੜਾ ਭਿੰਡੀ ਸੈਦਾਂ ਹੋਇਆ, ਸਾਡੇ ਉਹ ਸਪੋਰਟਰ ਨੇ, ਅਸੀਂ ਉਹਨਾਂ ਦਾ ਸਾਥ ਦੇਣਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਸਾਡੀ ਉਹਨਾਂ ਨੂੰ ਕੋਈ ਸ਼ੈ ਨਹੀਂ ਸੀ, ਸਾਨੂੰ ਵੀ ਉਸ ਪਰਚੇ ਵਿੱਚ ਇਹਨਾਂ ਨੇ ਨਾਲ ਹੀ ਨਾਮਜ਼ਦ ਕਰ ਦਿੱਤਾ। ਮੈਂ ਹੁਣ ਪੰਜਾਬ ਦੀ ਆਵਾਮ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੱਥੇ ਮੌਜੂਦਾ ਐਮਐਲਏਆਂ ਨੂੰ ਨਹੀਂ ਬਖਸ਼ਣ ਦੇ ਤੇ ਲੋਕਾਂ ਦਾ ਕੀ ਹਸ਼ਰ ਕਰਨਗੇ। ਇਸ ਕਰਕੇ ਸਾਡੀ ਪਾਰਟੀ ਨੇ, ਰਾਜਾ ਸਾਂਸੀ ਹਲਕੇ ਦੇ ਸਾਡੇ ਸਾਥੀਆਂ ਨੇ ਫੈਸਲਾ ਕੀਤਾ ਆ ਕਿ ਸਰਕਾਰੀਆ ਸਾਹਿਬ ਤੇ ਜਿਹੜਾ ਇਹਨਾਂ ਨੇ ਪਰਚਾ ਕੀਤਾ ਉਹਦੇ ਰੋਸ ਵਜੋਂ ਅਸੀਂ ਇਸ ਚੋਣਾਂ ਦਾ ਮੁਕੰਮਲ ਬਾਈਕਾਟ ਕੀਤਾ ਹੈ। ਰਾਜਾ ਸਾਂਸੀ ਹਲਕੇ ਵਿੱਚ ਅਸੀਂ ਕਿਸੇ ਵੀ ਆਪਣੇ ਵਰਕਰ ਦਾ ਹੋਰ ਨਹੀਂ ਚਾਹੁੰਦੇ ਵੀ ਇਹ ਨੁਕਸਾਨ ਕਰੇ ਪੁਲਿਸ। ਇਹਨਾਂ ਨਾਲ ਹੁਣ ਇੱਕ ਸਾਲ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਉਹਦੇ ਵਿੱਚ ਇਹਨਾਂ ਨਾਲ ਮੁਕਾਬਲਾ ਕਰਾਂਗੇ।
ਦੇਖੋ, ਚੋਣ ਪ੍ਰਕਿਰਿਆ ਕਨਸਟੀਟਿਊਸ਼ਨਲ ਰਾਈਟ ਹੈ ਔਰ ਸਰਕਾਰ ਦਾ ਕੰਮ ਹੁੰਦਾ ਔਰ ਇਲੈਕਸ਼ਨ ਕਮਿਸ਼ਨ ਦਾ ਕੰਮ ਹੁੰਦਾ ਨਿਰਪੱਖ ਚੋਣਾਂ ਕਰਾਉਣੀ। ਪਰ ਬੜੇ ਦੁੱਖ ਦੀ ਗੱਲ ਹੈ ਕਿ ਸਰਪੰਚੀ ਦੇ ਵਿੱਚ ਵੀ ਇਹਨਾਂ ਨੇ ਵੋਟ ਤੰਤਰ ਨੂੰ ਹੇਠਾਂ ਉੱਤੇ ਕਰਕੇ ਜੋ ਹਾਲਾਤ ਕੀਤੇ, ਉਸ ਤੋਂ ਬਾਅਦ ਜਿਹੜੀਆਂ ਇਹ ਇਲੈਕਸ਼ਨ ਆਈਆਂ ਇਹਨਾਂ ਦੇ ਵਿੱਚ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਸੱਤਰ ਪਰਸੈਂਟ ਤੋਂ ਜ਼ਿਆਦਾ ਜਗ੍ਹਾ ਦੇ ਉੱਤੇ ਇਹਨਾਂ ਦੇ ਵਰਕਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਔਰ ਲੀਡਰਾਂ ਵੱਲੋਂ ਇਸ ਨਿਰਪੱਖ ਚੋਣ ਪ੍ਰਕਿਰਿਆ ਨੂੰ ਇੱਕ ਤਰਫਾ ਕਰਨ ਲਈ ਪੁਲਿਸ ਦਾ ਸਹਾਰਾ ਲੈ ਕੇ ਔਰ ਗੁੰਡਾ ਤੰਤਰ ਦਾ ਸਹਾਰਾ ਲੈ ਕੇ ਕਾਤਲਾਨਾ ਹਮਲੇ ਜਿਹੜੇ ਆ ਉਹ ਕਾਂਗਰਸ ਵਰਕਰਾਂ ਤੇ ਕੀਤੇ ਜਾ ਰਹੇ ਨੇ। ਇੱਕ ਜਗ੍ਹਾ ਦੀ ਗੱਲ ਨਹੀਂ, ਸਮੁੱਚੇ ਪੰਜਾਬ 'ਚ ਇਹ ਹਾਲਾਤ। ਪਰ ਇਸ ਵੇਲੇ ਹੱਦ ਹੋ ਗਈ ਹੈ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਹਲਕੇ ਦੇ ਵਿੱਚ ਜਿਹੜਾ ਕਿ ਪਿਛਲੇ ਚਾਰ ਦਿਨ ਤੋਂ ਲਗਾਤਾਰ ਜਿਹੜੇ ਸਾਡੇ ਉੱਤੇ ਐਮਐਲਏ ਨੇ ਸਿਟਿੰਗ ਸੁੱਖ ਸਰਕਾਰੀਆ ਜੀ, ਉਹ ਐਸਐਸਪੀ ਨੂੰ ਵੀ, ਉਹ ਡੀਆਈਜੀ ਨੂੰ ਵੀ, ਉਹ ਡੀਐਸਪੀ ਨੂੰ ਵੀ ਬਾਰ-ਬਾਰ ਇਹ ਕਹਿ ਰਹੇ ਨੇ ਕਿ ਇੱਥੇ ਹਾਲਾਤ ਸਾਜ਼ਗਾਰ ਨਹੀਂ ਗੇ। ਇਹਨਾਂ ਦੇ ਬੰਦੇ ਨੂੰ ਵੀ ਕੁੱਟਿਆ ਗਿਆ ਜਿਹੜਾ ਬਲਾਕ ਸੰਮਤੀ, ਔਰ ਇਹ ਉਹਦੇ ਸਾਹਮਣੇ ਕੁੱਟਿਆ ਗਿਆ।
ਉਹਦਾ ਉਹਦਾ ਸਿਰ 'ਚ ਨੁਕਸਾਨ ਕੀਤਾ ਗਿਆ, ਸੱਟ ਲਾਈ। ਇਹਨਾਂ ਨੇ ਫੇਰ ਪੁਲਿਸ ਨੂੰ ਬਾਰ-ਬਾਰ ਕਿਹਾ, ਪੁਲਿਸ ਤੇ ਕੋਈ ਅਸਰ ਨਹੀਂ ਹੋਇਆ। ਕੱਲ੍ਹ ਸਵੇਰੇ ਉਹਨਾਂ ਦੇ ਘਰ ਜਾ ਕੇ ਪੂਰਨ ਤੌਰ ਤੇ ਉਹਨਾਂ ਨੇ ਹਮਲਾ ਕੀਤਾ ਔਰ ਬਾਰ-ਬਾਰ ਇਹਦੇ ਵਿੱਚ ਘੱਟੋ ਘੱਟ ਜੇ ਕਾਲ ਡਿਟੇਲ ਲਾਓਗੇ, ਮੇਰਾ ਮੰਨਣਾ ਹੈ ਕਿ ਐਸਐਸਪੀ ਦੇ ਨਾਲ ਪੰਜ ਤੋਂ ਛੇ ਵਾਰ ਗੱਲ ਹੋਈ, ਐਸਐਚਓ ਨਾਲ ਹੋਈ, ਡੀਐਸਪੀ ਨਾਲ ਹੋਈ, ਪੁਲਿਸ ਉੱਥੇ ਮੌਜੂਦ ਹੈ ਜਦੋਂ ਹਮਲਾ ਕੀਤਾ ਗਿਆ। ਔਰ ਉਸ ਹਮਲੇ ਦੇ ਵਿੱਚ ਉਹਨਾਂ ਦੇ ਕਾਤਲਾਨਾ ਮਾਰਾ ਹੋਇਆ ਔਰ ਜ਼ਮੀਨ ਵੀ ਉਹਨਾਂ ਦੀ, ਡੇਰਾ ਵੀ ਉਹਨਾਂ ਦਾ, ਉੱਥੇ ਜਾ ਕੇ ਉਹਨਾਂ ਦੇ ਗਲ ਪਏ। ਕਿਉਂ? ਕਿਉਂਕਿ ਸਰਜੀਤ ਸਿੰਘ ਭਿੱਟੀਆ ਔਲਖ ਦਾ ਜਿਹੜਾ ਸਾਡਾ ਸਰਪੰਚ ਹੈ, ਉਹਨੇ ਸਰਪੰਚੀ ਵੀ ਲੋਕਾਂ ਦੀ ਰਾਏ ਦੇ ਨਾਲ ਜਿੱਤੀ ਸੀ। ਉਦੋਂ ਵੀ ਬੜਾ ਧੱਕਾ ਕਰਨ ਦੀ ਇਹਨਾਂ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਨੂੰ ਸਰਪੰਚ ਚੁਣਿਆ ਸੀ। ਦੇਖੋ, ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੁੰਦੇ, ਮੈਂ ਸਾਰੇ ਲੋਕ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਚੰਗੇ ਕੰਮ ਕੀਤੇ ਹੁੰਦੇ ਤਾਂ ਇਹ ਗੁੰਡਾ ਤੰਤਰ ਕਰਨ ਦੀ ਲੋੜ ਹੀ ਨਹੀਂ ਸੀ। ਤੁਸੀਂ ਨਿਰਪੱਖ ਚੋਣਾਂ ਕਰਾਓ, ਜੇ ਤੁਹਾਨੂੰ ਆਪਣੇ ਕੰਮਾਂ ਤੇ ਇੰਨਾ ਹੀ ਇਤਬਾਰ ਹੈ ਤੇ ਫਿਰ ਲੋਕਾਂ ਨੇ ਤੁਹਾਨੂੰ ਚੁਣ ਹੀ ਦੇਣਾ ਸੀ। ਪਰ ਅੰਦਰ ਡਰਦਾ ਹੈ ਪੁਲਿਸ ਦੇ ਭ੍ਰਿਸ਼ਟ ਅਫਸਰ, ਕਿਉਂਕਿ ਉਹਨਾਂ ਨੂੰ ਡਰਾਇਆ ਹੋਏਗਾ ਉਹਨਾਂ ਦੇ ਫਾਈਲਾਂ ਵਿਖਾ ਕੇ, ਭਾਈ ਜੇ ਨਾ ਕਰੋਗੇ ਤਾਂ ਤੁਸੀਂ ਅੰਦਰ ਜਾਓਗੇ। ਅੱਜ ਉਹ ਭ੍ਰਿਸ਼ਟ ਜਿਹੜੇ ਅਫਸਰ ਨੇ ਉਹ ਇਹਨਾਂ ਦਾ ਹੱਥ ਟੋਕਾ ਬਣੇ। ਉਹ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਿਰਫ ਪੱਗ ਹੀ ਨਹੀਂ ਬੱਧੀ, ਬਾਕੀ ਸਾਰਾ ਕੁਝ ਉਸੇ ਤਰੀਕੇ ਨਾਲ ਕਰਦੇ। ਉਹਨਾਂ ਤੇ ਪਰਚੇ ਵੀ ਹੋਏ, ਇੱਥੋਂ ਤੱਕ ਸੀਮਿਤ ਨਹੀਂ ਰਹੇ। ਸਰਕਾਰੀਆ ਸਾਹਿਬ ਨੂੰ ਨਾਮਜ਼ਦ ਕਰਤਾ ਔਰ ਦਲਰਾਜ ਨੂੰ ਵੀ ਸੇਮ ਪਰਚੇ 'ਚ ਨਾਮਜ਼ਦ ਕਰਤਾ। ਦੇਖੋ, ਰਾਜਨੀਤੀ ਇੱਥੋਂ ਤੱਕ ਹੇਠਾਂ ਗਿਰ ਜੇਗੀ ਇਹ ਕਦੀ ਪੰਜਾਬ 'ਚ ਸੋਚਿਆ ਨਹੀਂ ਸੀ, ਕਿਉਂਕਿ ਜਿਹੜੇ ਦਿੱਲੀ ਦੇ ਆਕਾ ਨੇ, ਇਹਨਾਂ ਦੇ ਮੁੱਖ ਮੰਤਰੀ ਦੇ ਜਿਹੜਾ ਆਕਾ, ਉਹ ਦੋਵਾਂ ਹੱਥਾਂ ਨਾਲ, ਚੌਹਾਂ ਹੱਥਾਂ ਨਾਲ ਪੰਜਾਬ ਨੂੰ ਲੁੱਟ ਰਹੇ ਨੇ ਔਰ ਉਹ ਮੈਸੇਜ ਦੇ ਰਹੇ ਨੇ ਬਾਕੀ ਸਾਰੇ ਸਟੇਟਾਂ ਦੇ ਵਿੱਚ ਕਿ ਦੇਖੋ ਆਮ ਆਦਮੀ ਪਾਰਟੀ ਦੀ ਆਵਾਜ਼। ਪਰ ਕੀ ਇਹ ਚੀਜ਼ਾਂ ਲੁਕੀਆਂ ਰਹਿਣੀਆਂ ਨੇ? ਆ ਸੋਸ਼ਲ ਮੀਡੀਆ ਦਾ ਯੁੱਗ ਹੈ, ਇੱਕ ਇੱਕ ਚੀਜ਼ ਪੂਰੇ ਦੇਸ਼ 'ਚ ਚਲੀ ਜਾਏਗੀ ਕਿਸ ਤਰੀਕੇ ਨਾਲ ਗੁੰਡਾ ਤੰਤਰ ਇਹਨਾਂ ਨੇ ਫੈਲਾਇਆ ਹੈ। ਅੱਜ ਪੂਰੇ ਪੰਜਾਬ ਦੇ ਵਿੱਚ ਹਰ ਥਾਂ ਤੇ, ਡੇਰੇ ਬਾਬੇ ਨਾਨਕ ਲਾ ਲਓ, ਕਿਤੇ ਲਾ ਲਓ, ਤੁਸੀਂ ਦੇਖੋ ਲਾਈਵ ਹੋ ਕੇ ਲੋਕ ਕਹਿ ਰਹੇ ਨੇ, ਸਾਡੇ ਕਾਂਗਰਸੀ ਵਰਕਰ ਕਹਿ ਰਹੇ ਨੇ, ਆਹ ਦੇਖੋ ਕੀ ਹਾਲਾਤ ਕੀਤੇ ਆ, ਫਾਈਲਾਂ ਖੋਹ ਕੇ ਭੱਜੀ ਜਾ ਰਹੇ ਨੇ। ਉੱਥੋਂ ਤੱਕ ਨਹੀਂ ਰੁਕੇ। ਅੱਜ ਜਦੋਂ ਲਿਸਟ ਆਈ ਹੈ ਤੇ ਲਿਸਟ ਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਲੋਕਾਂ ਨੇ ਆਪਣੀਆਂ ਰਸੀਦਾਂ ਵੀ ਕਟਾਈਆਂ ਸੀ, ਉਹਨਾਂ ਦੇ ਨਾਂ ਹੀ ਨਹੀਂ ਹੈਗੇ ਉਹਦੇ 'ਚ। ਚੰਦ ਲੋਕ ਰਹਿੰਦੇ ਨੇ ਤਾਂ ਕਿ ਇੱਕ ਤਰਫਾ, ਕਿਉਂਕਿ ਇਹਨਾਂ ਨੂੰ ਪਤਾ ਹੈ ਇਹਨਾਂ ਦੀ ਹਾਰ ਜਿਹੜੀ ਹੈ। ਦੇਖੋ, ਇਹ ਕੰਮ ਉਹ ਕਰਦਾ ਹੁੰਦਾ ਜਿਹੜਾ ਹਾਰਦਾ ਹੋਵੇ, ਜਿੱਤਦਾ ਬੰਦਾ ਇਹੋ ਜਿਹੇ ਕੰਮ ਨਹੀਂ ਕਰਦਾ। ਇਹੀ ਹਾਲਾਤ ਅ, ਅ, ਮਜੀਠੇ ਹੈ, ਤੀਹ ਦੇ ਕਰੀਬ ਬਲਾਕ ਸੰਮਤੀ ਅਸੀਂ, ਮੇਰਾ ਅੱਠ ਦਸ ਰਹਿ ਗਈਆਂ ਨੇ, ਬਾਕੀ ਸਾਰੀਆਂ ਉਡਾ ਦਿੱਤੀਆਂ, ਤੇਤੀਆਂ ਚੋਂ ਅੱਠ ਨੇ।
ਤੇਤੀਆਂ ਚੋਂ ਅੱਠ।
ਕਾਹਦੀ ਇਲੈਕਸ਼ਨ ਹੈ? ਜੇ ਤੁਹਾਨੂੰ ਇੰਨਾ ਹੀ ਡਰ ਹੈ ਤੇ ਭਾਈ ਸਾਹਿਬ ਤੁਸੀਂ ਨਾ ਇਹ ਕੰਮ ਕਰੋ। ਇਹਨਾਂ ਦੇ ਕੋਲ ਰਸੀਦਾਂ ਨੇ, ਫਾਈਲਾਂ ਇੰਨੀ ਹੈ, ਗਲਤ ਓਬਜੈਕਸ਼ਨ ਲਾ ਲਾ ਲੋਕਾਂ ਨੂੰ। ਦੇਖੋ, ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹ ਤਾਂ ਸਰਕਾਰ ਦੇ ਨਾਲ ਚੱਲੇਗਾ। ਜਿਹੜੇ ਬੰਦੇ ਗਲਤ ਕੰਮ ਨਹੀਂ ਕਰਦੇ ਉਹੀ ਬੰਦੇ ਸਰਕਾਰ ਨਾਲ ਹੱਥ ਪੰਜਾ ਲੈਂਦੇ ਆ। ਇਹ ਲੋਕਾਂ ਨੇ ਕਾਗਜ਼ ਭਰੇ ਆ ਬਲਾਕ ਸੰਮਤੀਆਂ ਦੇ, ਉਹਨਾਂ ਦੇ ਸਾਰਿਆਂ ਦੇ ਕਾਗਜ਼ ਵੀ ਖਤਮ। ਇਹੀ ਹਾਲਾਤ ਇੱਧਰ ਅਜਨਾਲੇ 'ਚ ਹੈ। ਸੋ ਇਹਨਾਂ ਨੇ ਇਹ ਫੈਸਲਾ ਕੀਤਾ ਹੈ, ਸਾਡੇ ਜਿਹੜੇ ਹਲਕਿਆਂ ਦੀ ਨੁਮਾਇੰਦਗੀ ਕਰਦੇ ਨੇ ਸਾਰੇ, ਕਿ ਅਸੀਂ ਲੋਕ ਹੋਰ ਨੇ- ਲੋਕਾਂ ਦੇ ਪੁੱਤ ਨਹੀਂ ਮਰਾਉਣੇ, ਹੋਰਾਂ ਨੂੰ ਇਸ ਗੁੰਡਾ ਤੰਤਰ ਦੇ ਵਿਰੋਧ ਦੇ ਵਿੱਚ ਇਹਨਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ। ਔਰ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਹੋ ਜਿਹੀ ਇਲੈਕਸ਼ਨ ਨਾਲੋਂ ਤੇ ਨਾ ਇਲੈਕਸ਼ਨ ਹੋਵੇ ਉਹ ਜ਼ਿਆਦਾ ਬਿਹਤਰ ਆ। ਇਹਨਾਂ ਨੇ ਇਸ ਇਲੈਕਸ਼ਨ ਦਾ ਬਾਈਕਾਟ ਕੀਤਾ। ਮੈਂ ਵੀ ਇਹਦੇ ਸ਼ਮੂਲੀਅਤ ਹੈ, ਅਸੀਂ ਵੀ ਇਹਨਾਂ ਤਿੰਨੋਂ ਹਲਕਿਆਂ ਦੇ ਵਿੱਚ ਇਸ ਇਲੈਕਸ਼ਨ ਦਾ ਬਾਈਕਾਟ ਕਰਦੇ ਹਾਂ। ਜੇ ਸੁਰਜੀਤ ਸਿੰਘ ਦੇ ਸੱਟਾਂ ਲੱਗੀਆਂ ਨੇ ਭਿੰਡੀ ਔਲਖ, ਤੇ ਧਾਰੀਵਾਲ ਸਾਹਿਬ ਉਹਨੂੰ ਨਾ ਕਰ ਦੋ ਕਿ ਸਾਰੇ ਪਿੰਡ ਨੂੰ ਪਤਾ, ਸਾਰੇ ਇਲਾਕੇ ਨੂੰ ਪਤਾ, ਉਹਦੇ ਘਰ ਜਾ ਕੇ ਲੋਕ ਤੁਹਾਡੀ ਸ਼ਹਿ ਦੇ ਉੱਤੇ ਉਹਨਾਂ ਨੂੰ ਪਏ। ਪਰਚੇ ਤਾਂ ਤੁਹਾਡੇ ਤੇ ਹੋਣੇ ਚਾਹੀਦੇ ਆ, ਉਲਟੇ ਪਰਚੇ ਤੁਸੀਂ ਅ, ਸਾਡੇ ਐਮਐਲਏ ਸਾਹਿਬ ਤੇ ਕਰਤੇ ਆ। ਪਰਚਾ ਤੇ ਧਾਰੀਵਾਲ ਸਾਹਿਬ ਤੇ ਹੋਣਾ ਚਾਹੀਦਾ ਸੀ ਕਿ ਸ਼ਾਇਦ ਤੁਸੀਂ ਦੇ ਰਹੇ ਜੇ, ਨਹੀਂ ਤਾਂ ਕੌਣ ਬੰਦਾ ਕਿਸੇ ਦੇ ਘਰ ਜਾ ਕੇ ਪੈ ਸਕਦਾ, ਕੌਣ ਬੰਦਾ ਕਿਸੇ ਦੇ ਘਰ ਲੜਾਈ ਕਰ ਸਕਦਾ? ਔਰ ਉਹਦੇ ਉਸ ਬੰਦੇ ਕਰਕੇ ਲਗਾਤਾਰ ਪੁਲਿਸ ਨੂੰ ਸ਼ਿਕਾਇਤਾਂ ਜਾ ਰਹੀਆਂ ਨੇ ਕਿ ਭਾਈ ਉਹਦੀ ਜਾਨ ਮਾਲ ਦੀ ਰਾਖੀ ਕਰੋ, ਉਹਨੂੰ ਇਹਨਾਂ ਨੇ ਮਾਰ ਦੇਣਾ ਹੈ, ਉਹਨੂੰ ਬਚਾਓ। ਤੇ ਪੁਲਿਸ ਦੇ ਹੁੰਦਿਆਂ ਇਹ ਸਾਰਾ ਗੁੰਡਾ ਤੰਤਰ ਹੋਇਆ।
ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਜੀ, ਅੱਜ ਸੁਰਜੀਤ ਸਿੰਘ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਪਿੰਡ ਦਾ ਸਰਪੰਚ ਬਣਿਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਦੂਸਰਾ ਉਹਦਾ ਸਭ ਤੋਂ ਵੱਡਾ ਗੁਨਾਹ ਇਹ ਸੀਗਾ ਕਿ ਉਹਨੇ ਕਾਂਗਰਸ ਪਾਰਟੀ ਦਾ ਫੈਸਲਾ ਕਬੂਲ ਕਰਦਿਆਂ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜਨ ਦਾ ਫੈਸਲਾ ਕੀਤਾ। ਜੇ ਉਹ ਅੱਜ ਇਲੈਕਸ਼ਨ ਨਾ ਲੜ ਰਿਹਾ ਹੁੰਦਾ ਤੇ ਸ਼ਾਇਦ ਉਹਦੇ ਹਾਲਾਤ ਇਹ ਨਾ ਬਣਦੇ। ਅਠਾਰਾਂ ਬੰਦਿਆਂ ਤੇ ਪਰਚਾ ਹੋਇਆ, ਸਮੇਤ ਉਹਦੀ ਘਰ ਦੀ ਤੇ ਸਮੇਤ ਉਹਦੀ ਭਰਜਾਈ ਤੇ ਸਮੇਤ ਉਹਨਾਂ ਦੇ ਬੱਚਿਆਂ ਤੇ ਸਾਰੇ ਹੀ ਸਾਰੇ ਪਰਿਵਾਰ ਦੇ ਜੀਆਂ ਨੂੰ ਪਾ ਲਿਆ। ਤੇ ਉਹਦਾ ਕਸੂਰ ਸਿਰਫ ਇਹ ਸੀ ਵੀ ਉਹ ਕਾਂਗਰਸ ਪਾਰਟੀ ਦਾ ਨੁਮਾਇੰਦਾ ਬਣ ਕੇ ਇਲੈਕਸ਼ਨ ਲੜ ਰਿਹਾ ਸੀ। ਸਾਡੀ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਇੱਕ ਸਰਜੀਤ ਸਿੰਘ ਸਰਪੰਚ ਨਾਲ ਇਹ ਕੰਮ ਹੋ ਗਿਆ, ਅਸੀਂ ਬਾਕੀਆਂ ਨਾਲ ਇਹ ਕੰਮ ਨਹੀਂ ਕਰਾਉਣਾ, ਕਿਉਂਕਿ ਸਰਕਾਰ ਨੇ ਫੈਸਲਾ ਕਰ ਲਿਆ ਸੀ ਕਿ ਰਾਜਾ ਸਾਂਸੀ ਹਲਕੇ 'ਚ ਸਾਨੂੰ ਸਾਮ ਦਾਮ ਦੰਡ ਭੇਦ ਜੋ ਇਹਨਾਂ ਦੇ ਉਹਨਾਂ ਨੇ ਇੰਚਾਰਜ ਸਾਹਿਬ ਨੇ, ਸਿਸੋਦੀਆ ਸਾਹਿਬ ਨੇ ਕਿਹਾ ਸੀ, ਉਹ ਰਾਜਾ ਸਾਂਸੀ ਹਲਕੇ ਵਿੱਚ ਵਰਤਣਾ। ਔਰ ਉਹਦਾ ਕਾਰਨ ਕੀ ਸੀਗਾ ਕਿ ਦੋ ਹਜ਼ਾਰ ਬਾਈ 'ਚ ਇੱਕ ਵਾਹਦ ਹਲਕਾ ਸੀਗਾ ਰਾਜਾ ਸਾਂਸੀ ਜਿੱਥੋਂ ਕਾਂਗਰਸ ਪਾਰਟੀ ਦਾ ਝੰਡਾ ਅਸੀਂ ਬੁਲੰਦ ਕੀਤਾ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਦੁਬਾਰਾ ਕਾਂਗਰਸ ਪਾਰਟੀ ਨੇ ਉੱਥੋਂ ਲੀਡ ਲਈ ਔਰ ਉਹਨਾਂ ਨੂੰ ਪਤਾ ਸੀ ਕਿ ਪੰਚਾਇਤਾਂ ਵੀ ਇਹਨਾਂ ਦੀਆਂ ਬਣ ਗਈਆਂ ਔਰ ਜ਼ਿਲ੍ਹਾ ਪਰਿਸ਼ਦ ਸਮਤੀਆਂ ਵੀ ਇਹਨਾਂ ਨੇ ਜਿੱਤਣੀਆਂ। ਇਸ ਕਰਕੇ ਇਹਨਾਂ ਨੇ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪਹਿਲੋਂ ਹੀ ਉਹ ਕਨਸਪੀਰੇਸੀ ਬਣਾਈ ਸੀ ਵੀ ਜਿਹੜਾ ਬੰਦਾ ਸਾਡੇ ਸਾਹਮਣੇ ਅੜੂਗਾ, ਸਰਕਾਰ ਦੇ ਸਾਹਮਣੇ ਅੜੂਗਾ, ਉਹਨਾਂ ਦਾ ਨੁਕਸਾਨ ਕਰਨਾ।
ਅਸੀਂ ਚਾਰ ਤਰੀਕ ਨੂੰ ਮੈਂ ਆਪਣੇ ਕਾਗਜ਼ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਆ ਗਿਆ ਜਮ੍ਹਾਂ ਕਰਾਉਣ ਲਈ।
ਜਿਹੜੀ ਮੇਰੀ ਬਲਾਕ ਸੰਮਤੀ ਕੈਂਡੀਡੇਟ ਸੀ ਨਿਰਮਲ ਕੌਰ ਜੀ, ਉਹ ਰਾਜਾ ਸਾਂਸੀ ਐਸਡੀਐਮ ਦੀ ਕੋਰਟ ਦੇ ਉੱਤੇ ਜਮ੍ਹਾਂ ਕਰਾਉਣ ਲਈ ਗਏ। ਅਗਲੇ ਪਾਸੇ ਇਹਨਾਂ ਦੇ ਗੁੰਡੇ ਸ਼ਰੇਆਮ ਉਹਨਾਂ ਗੇਟਾਂ ਦੇ ਸਾਹਮਣੇ ਖਿਲਾਰੇ ਸੀ ਇਹਨਾਂ ਨੇ। ਸ਼ਰੇਆਮ ਪੰਜਾਬ ਪੁਲਿਸ ਦੇ ਸਾਹਮਣੇ ਉਹਨਾਂ ਦੀਆਂ ਫਾਈਲਾਂ ਖੋਹ ਕੇ ਪਾੜ ਦਿੱਤੀਆਂ ਗਈਆਂ। ਫਿਰ ਅਸੀਂ ਦੁਬਾਰਾ ਕੋਸ਼ਿਸ਼ ਕਰਕੇ ਉਸ ਫਾਈਲ ਨੂੰ ਤਿਆਰ ਕਰਕੇ ਅਸੀਂ ਦੁਬਾਰਾ ਲੈ ਕੇ ਗਏ ਔਰ ਮੇਰੇ ਨਾਲ ਮੰਤਰੀ ਸਾਹਿਬ ਵੀ ਗਏ। ਅਸੀਂ ਜਦੋਂ ਅੰਦਰ ਗੇਟ ਪਾਰ ਕੀਤਾ ਜੀ, ਅਗਲੇ ਪਾਸੇ ਉਹ ਗੁੰਡੇ ਫਿਰ ਅੰਦਰ ਖੜੇ ਜੀ ਉਹਨਾਂ ਦੇ। ਔਰ ਮੈਂ ਡੀਐਸਪੀ ਸਾਹਿਬ ਨੂੰ ਆਪ ਕਿਹਾ, ਐਸਐਚਓ ਸਾਹਿਬ ਨੂੰ ਮੈਂ ਕਿਹਾ ਜੀ, ਇਹ ਜਿਹੜੇ ਗੁੰਡੇ ਨੇ, ਇਹ ਅੱਗੇ ਵੀ ਇਹਨਾਂ ਨੇ ਫਾਈਲਾਂ ਪਾੜਨੀਆਂ ਨੇ ਤੇ ਸਾਡੀਆਂ ਫਿਰ ਇਹਨਾਂ ਨੇ ਫਾਈਲਾਂ ਖੋਹ ਕੇ ਪਾੜਨੀਆਂ ਨੇ। ਪਰ ਉਹਨਾਂ ਦੀ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਜੀ ਉਹਨਾਂ ਦੀ। ਉਹ ਗੱਲ ਹੋਈ, ਦੋ ਮਿੰਟ ਤੋਂ ਪਹਿਲਾਂ ਪਹਿਲਾਂ ਉੱਥੇ ਉਹਨਾਂ ਨੇ ਮੇਰੇ ਤੇ ਹਮਲਾ ਕਰਤਾ, ਮੈਨੂੰ ਗੰਭੀਰ ਜ਼ਖਮੀ ਕਰਤਾ ਜੀ ਉਹਨਾਂ ਨੇ। ਮੈਂ ਉਦੋਂ ਬਾਅਦ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋਇਆ ਜੀ। ਮੈਂ ਜਾ ਕੇ ਰਾਤ ਲੰਘੀ, ਦਿਨੇ ਉਹ ਗੁੰਡੇ ਉਹਨਾਂ ਨੇ ਕੀ ਕੀਤਾ, ਉਹਨਾਂ ਦੇ ਬੰਦੇ ਮੇਰੇ ਘਰ ਦੇ ਚਾਰ ਚੁਫੇਰੇ ਘੇਰਾ ਪਾ ਕੇ ਮੇਰੇ ਘਰ ਦੀ ਭੰਨ ਤੋੜ ਕੀਤੀ ਜੀ ਉਹਨਾਂ ਨੇ। ਮੇਰੇ ਬੰਦਿਆਂ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਜੀ ਉਹਨਾਂ ਨੇ। ਮੇਰੇ ਬੰਦੇ ਦੋ ਜ਼ਖਮੀ ਹੋਏ, ਹਸਪਤਾਲ ਵਿੱਚ ਦਾਖਲ ਹੋਏ ਜੀ ਉਹ। ਉਹ ਦੂਜੇ ਪਾਸੇ ਕੀ ਹੋਇਆ ਜੀ, ਪ੍ਰਸ਼ਾਸਨ ਨੇ ਵੇਖੋ ਕੀ ਕੀਤਾ ਸਾਡੇ ਨਾਲ ਔਰ ਝਾੜੂ ਦੀ ਸਰਕਾਰ ਨੇ ਕੀ ਕੀਤਾ ਜੀ ਸਾਡੇ ਨਾਲ। ਝਾੜੂ ਦੀ ਸਰਕਾਰ ਨੇ ਸਾਡੇ ਉੱਤੇ ਘੰਟੇ ਦੇ ਵਿੱਚ ਤਿੰਨ ਸੌ ਸੱਤ ਲਾਤੀ ਸਾਡੇ ਤੇ ਜੀ। ਔਰ ਮੇਰੀ ਕੋਈ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ, ਨਾ ਪੁਲਿਸ ਪ੍ਰਸ਼ਾਸਨ ਮੇਰੇ ਕੋਲ ਬਿਆਨ ਲੈਣੇ ਤੱਕ ਆਇਆ ਜੀ। ਕੋਈ ਮੇਰਾ ਮੇਰੇ ਮਤਲਬ ਬਿਆਨਾਂ ਦਾ ਉਹਨਾਂ ਨੇ ਕੋਈ ਪਰਚਾ ਨਹੀਂ ਦਰਜ ਕੀਤਾ ਜੀ ਉਹਨਾਂ ਨੇ ਕੋਈ। ਅੱਜ ਕੀ ਹੋਇਆ ਜੀ, ਉੱਥੇ ਇੰਨਾ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਤੰਗ ਕੀਤਾ ਉੱਥੇ ਜੀ। ਸਵੇਰ ਦੀਆਂ ਉੱਥੇ ਸੌ ਸੌ ਟੀਮ ਦੇ ਬੰਦੇ ਜਿਹੜੇ ਉੱਥੇ ਸਾਡੇ ਘਰਾਂ ਦੇ ਜਾ ਰਹੇ ਜੀ, ਉੱਥੇ ਨਾਲ ਲੇਡੀ ਪੁਲਿਸ ਜਾ ਰਹੀ ਆ। ਲੇਡੀ ਪੁਲਿਸ ਨੇ ਸਾਡੀ ਨੂੰਹ ਨੂੰ ਦਬਕੇ ਮਾਰੇ, ਸਾਡੀ ਨੂੰਹ ਥੋੜੀ ਘਰ ਤੋਂ ਬਾਹਰ ਹੋਈ ਔਰ ਉਹਨਾਂ ਦੇ ਬੰਦਿਆਂ ਨੇ ਸ਼ਰੇਆਮ ਚੁੱਕ ਕੇ ਪਰੇ ਜਿਹੜੇ ਬੰਦੇ ਚੁੱਕ ਕੇ ਆਪਣੇ ਘਰ ਲੈ ਗਏ ਜੀ। ਔਰ ਮੈਨੂੰ ਪਤਾ ਲੱਗਾ ਜੀ ਉਹਦੇ ਸੱਟਾਂ ਬਹੁਤ ਲਾਤੀਆਂ ਜੀ ਉਹਨਾਂ ਨੇ। ਫੇਰ ਉਹਨਾਂ ਨੇ ਇੱਕ ਉਹਨਾਂ ਦੇ ਇੱਥੇ ਹੱਥ ਦੇ ਕੱਟ ਬਹੁਤ ਤਗੜਾ ਲੱਗਾ ਜੀ, ਉਹਨਾਂ ਦੇ ਹੱਥ ਵੜਤਾ ਔਰ ਸਿਰ ਦੇ ਉੱਤੇ ਉਹਨਾਂ ਕਿਰਚਾਂ ਮਾਰੀਆਂ ਮੇਰੀ ਨੂੰਹ ਦੇ ਉੱਤੇ ਜੀ ਉਹਨਾਂ ਨੇ।